ਹੈਲੋ ਕਰੀਂ, ਹੈਲੋ, ਹੈਲੋ ਕਰ ਦੇ ਚੰਗਾ, ਹੈਲੋ ਕਰੀਂ, ਹੈਲੋ। ਤੇ ਆਹ ਸਾਡਾ ਕੀ ਕਹਿੰਦੇ ਹੁੰਦੇ ਆ, ਮੈਂ ਨਾਂ ਭੁੱਲ ਗਿਆ, ਦਿਲਪ੍ਰੀਤ। ਹੈਲੋ ਕਰ ਦੇ। ਤੇ ਬਈ ਕਹਿ ਦਿੰਦੇ ਆ ਨਾ ਸਾਰੇ ਵੀ ਮਤਲਬ ਇਹਨਾਂ 'ਚ ਕੀ ਆ ਹਨਾ, ਵੀ ਕੰਮ ਸੌਖਾ ਹੀ ਆ ਜਾਂ ਵਿੱਚ ਕਹਿਣ ਵਾਲੇ ਹੁੰਦੇ ਨੇ। ਪਰ ਆਹ ਦੇਖ ਲਓ, 9:30 ਹੋ ਚੁੱਕਿਆ ਹੈ, ਰੋਟੀ ਖਾਧੀ ਨਹੀਂ। ਮੈਂਸ ਫਿਰਦੀ ਆ। ਵੀ ਹਜੇ ਬਹੁਤ ਕੰਮ ਪਿਆ ਹਨਾ, ਤੇ ਵੀ ਇਦਾਂ ਮੰਨ ਲਓ ਹਜੇ 2 ਘੰਟੇ ਆਰਾਮ ਨਾਲ ਲੱਗ ਜਾਣੇ, 10-11 ਵਜੇ ਭੈਣ ਫ੍ਰੀ ਹੋਊਗੀ। ਮੱਝਾਂ ਨੂੰ ਨਵ੍ਹਾ ਰਹੀ ਆ। ਹੋ ਭੈਣੇ, ਕਿਵੇਂ ਆ? ਮੈਂ ਵਿੱਚ ਕਹਿ ਜਾਂਦੇ ਆ ਵੀ ਕੰਮ ਸੌਖਾ ਹੀ ਆ।
ਹਾਂ ਬਈ, ਕਹਿ ਦਿੰਦੇ ਆ। ਸਵੇਰੇ ਜਦੋਂ ਮੀਂਹ ਆਇਆ ਗਾ, 3 ਵਜੇ ਉੱਠ ਕੇ ਮੰਮੀ ਨੇ ਚਾਹ ਬਣਾ ਲਈ।
ਹਾਂ। ਹਾਂ।
ਤੇ ਮੈਂ ਉਸ ਤੋਂ ਬਾਅਦ ਜਦ ਮੈਂ ਕਿਹਾ ਵੀ ਮੈਂ ਚਾਹ ਚੂਹ ਪੀ ਕੇ ਹੁਣ, ਕਿਉਂਕਿ ਫੇਰ ਹੀ ਅੱਖਾਂ ਜਿਹੀਆਂ ਖੁੱਲਦੀਆਂ ਨੇ।
ਹਾਂ।
3:30 ਵਜੇ ਮੀਂਹ ਆ ਗਿਆ ਸੀ, ਸਾਰਾ ਮੀਂਹ ਉੱਤੋਂ ਦੀ ਗਿਆ। ਸੰਨੀ ਵੀ ਕੀਤੀ ਡੈਡੀ, ਮੰਮੀ ਨਾਲੇ ਮੈਂ ਕਿਹਾ ਮੰਮੀ ਫੀਡ ਫੂਡ ਫੜਾਉਂਦੀ ਆ, ਦਾਣਾ ਫੜਾਉਂਦੀ ਆ, ਆਟਾ।
ਹਾਂ।
ਮੈਂ ਤੇ ਡੈਡੀ ਨੇ ਫਿਰ ਸੰਨੀ ਕੀਤੀ ਹੈਗੀ। ਫਿਰ ਤੂੰ ਨਾਲ ਰਲਾਈ ਤੇ ਰਲ ਮਿਲ ਕੇ ਕੰਮ ਹੋ ਜਾਂਦਾ, ਨਹਿਰੇ ਨਾਲ ਬੈਠ ਨਹੀਂ ਨਾ।
ਹਾਂ।
ਤੇ ਫਿਰ ਸਾਰਾ ਮੀਂਹ ਉੱਤੋਂ ਦੀ, ਸਾਰੇ ਕੱਪੜੇ, ਸਿਰ ਭਿੱਜ, ਬੁਰਾ ਹਾਲ।
ਹਾਂ, ਮੈਂ ਦਿਖਾਉਣਾ ਆਪਣੀਆਂ ਮੈਸਾਂ।
ਕਹਿਣਾ ਤਾਂ ਬਹੁਤ ਸੌਖਾ ਹੈਗਾ ਵੀ ਆਹ ਚੀਜ਼ ਐ ਨਹੀਂ ਐ ਆ। ਤੇ ਪਰ ਵੀ ਚਲੋ ਇੱਕ ਵਿਦਵਾਨ ਨੇ ਉਹਦਾ ਮੈਸੇਜ ਕੀਤਾ ਕਿ ਭਾਂਡੇ, ਜਦੋਂ ਮੈਂ ਇਹ ਗੱਲ ਕਹੀ ਸੀ, ਮੈਂ ਵੀ ਭਾਂਡਿਆਂ ਧੋਂਦੇ ਸਾਰਾ ਦਿਨ ਨਿਕਲ ਜਾਂਦਾ।
ਹਾਂ।
ਅੱਗੇ ਭਾਂਡੇ ਆਪਦੇ ਖਾਤਰ ਧੋਣੇ ਕਿਸੇ, ਬਈ ਕੋਈ ਵੀ ਨਹੀਂ ਕਰਦਾ ਕਿਸੇ ਖਾਤਰ ਤਾਂ।
ਸਹੀ ਗੱਲ ਆ।
ਇਹ ਕਿ ਆਪਾਂ ਆਪਦੇ ਪਰਿਵਾਰਾਂ ਵਾਸਤੇ ਕਰਦੇ ਹਾਂ, ਆਪਦੇ ਬੱਚਿਆਂ ਵਾਸਤੇ ਕਰਦੇ ਹਾਂ।
ਆ ਇੱਕ ਨੇ ਕਮੈਂਟ ਕੀਤਾ, ਤੁਹਾਡੀ ਸਾਹੀਵਾਲ ਗਾਈਂ ਕਦੋਂ ਸੂਊਗੀ, ਕਿਸ ਮਹੀਨੇ?
ਇਹਨੂੰ ਵੀਰੇ ਹੁਣ ਨੌਵਾਂ ਮਹੀਨਾ ਲੱਗਣਾ 29 ਤਰੀਕ ਤੋਂ।
ਠੀਕ ਹੈ।
ਅੱਜ ਕਿੰਨੀ ਹੋ ਗਈ?
ਅੱਜ 30 ਆ, 30 ਆ।
ਕੱਲ ਲੱਗ ਗਿਆ, ਇੱਕ ਮਹੀਨਾ ਪਿਆ ਹਜੇ ਇਹਦਾ।
ਹਾਂ, ਕੱਲ।
ਇੱਕ ਮਹੀਨੇ ਤੋਂ ਗਾਈ ਤਾਂ 5-4 ਦਿਨ ਹੀ ਵੱਧ ਲੈਂਦੀ ਹੁੰਦੀ ਆ। ਮੱਝ 10 ਮਹੀਨੇ ਲੈ ਜਾਂਦੀ ਆ, 11ਵੀਂ ਚ ਸੂੰਦੀ ਆ।
ਠੀਕ ਹੈ।
ਗਾਈ ਤਾਂ 9 ਹੀ ਲੈਂਦੀ ਆ। 9 ਮਹੀਨੇ ਜੇ 9 ਪੂਰੇ ਹੋ ਗਏ, 10ਵਾਂ ਲੱਗ ਗਿਆ ਬਸ, ਇਹ ਤਾਂ ਵੀ ਉਦੋਂ 5-4 ਦਿਨ ਲੈ ਸਕਦੀ ਆ। ਪਹਿਲਾਂ ਵੀ ਵੱਧ ਵੀ ਲੈ ਸਕਦੀ ਆ, 10 ਦਿਨ ਵੀ ਲੈ ਸਕਦੀ ਆ, ਬਾਕੀ ਪਤਾ ਲੱਗ ਜੂਗਾ। ਪਰ ਜਿਸ ਹਿਸਾਬ ਨਾਲ ਮੈਨੂੰ ਉਮੀਦ ਸੀ, ਉਸ ਹਿਸਾਬ ਨਾਲ ਹੀ ਤਿਆਰ ਹੋ ਗਈ ਇਹ। ਕਾਲੇ ਨਾਲ ਸ਼ਰਤ ਲੱਗੀ ਹੋਈ ਆ।
ਹਾਂ, ਕਾਲਾ।
ਉਹ ਸੋਚ ਕੇ ਚੱਲੀ ਜਾਂਦੀ ਵੀ ਕਾਲੇ ਨਾਲ ਸ਼ਰਤ ਲੱਗੀ ਹੋਈ ਹੈ ਮੇਰੀ।
ਸਹੀ ਗੱਲ ਆ। ਹਾਂ, ਮੈਂ ਇਹਨੇ ਦਿਖਾਉਣਾ ਮੱਝਾਂ ਸਾਡੀਆਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਂਭਣੀਆਂ ਦੇਖੋ, ਐਦਾਂ ਬਹਿੰਦੀਆਂ ਇਹ। ਇੰਨਾ ਤਾਂ ਅਸੀਂ ਆਪ ਨਹੀਂ ਨਹਾਉਂਦੇ ਜਿੰਨਾ ਇਹਨਾਂ ਨੂੰ ਨਵ੍ਹਾ। ਤੇ ਆਹ ਸਾਡਾ ਇਹਨਾਂ ਦਾ ਅਲੱਗ ਬਣਾਇਆ ਹੋਇਆ ਸਿਸਟਮ, ਤੁਸੀਂ ਦੇਖੋ। ਹਾਂ, ਆਹ ਪੱਖੇ ਵੀ ਅਸੀਂ ਹੁਣ ਥੋੜ੍ਹਾ ਜਿਹਾ ਲਾਈਵ ਹੋਣ ਕਰਕੇ ਅਸੀਂ ਕੱਟ ਤੇ, ਬੰਦ ਕਰਤੇ ਵੀ, ਕਿਉਂਕਿ ਆਵਾਜ਼ ਬਾਹਲੀ ਹੁੰਦੀ, ਫਿਰ ਆਪਣੀ ਆਵਾਜ਼ ਨਹੀਂ ਆਉਂਦੀ।
ਕੰਮ ਜੇ ਹੁਣ
ਇਹ ਐਂ ਪੁੱਛਦੇ ਆ ਵੀ ਕਿੰਨੇ ਮਹੀਨੇ ਦੀ ਗੱਭਣ ਹੋ ਗਈ ਸੀ ਸਾਹੀਵਾਲ ਗਾਈ? ਕਿੰਨੇ ਮਹੀਨੇ ਦੀ ਗੱਭਣ ਹੋ ਗਈ ਸੀ ਗਾਈ?
ਇਹਦੇ ਆਪਾਂ 2 ਸਾਲ ਦੀ ਦੇ, 2-2.5 ਸਾਲ ਦੀ ਟੀਕਾ ਭਰਾਇਆ ਸੀ। ਕਿਉਂ ਜਦੋਂ weight ਘੱਟ ਹੋਵੇ ਨਾ, weight ਘੱਟ ਸੀਗਾ ਥੋੜਾ ਜਿਹਾ, ਵੀ ਮੈਨੂੰ ਲੱਗਦਾ ਸੀ ਵੀ weight ਵਧੀਆ ਹੋਵੇ, ਕਿਉਂਕਿ ਦਿੱਕਤ ਕੀ ਹੁੰਦੀ ਜਦੋਂ ਆਪਾਂ ਛੋਟੀ ਵੱਛੀ ਜਾਂ ਉਹਦੇ ਵੀ ਪਹਿਲਾਂ ਟੀਕਾ ਭਰਾ ਦਿੰਦੇ ਆ, ਫਿਰ ਜਿਵੇਂ ਆਪਾਂ ਕਹਿੰਦੇ ਬੋਝ ਭਾਰ, ਉਹਦੀ ਦਿੱਕਤ, ਡਰ ਰਹਿੰਦਾ ਗਾ।
ਡਰ ਰਹਿੰਦਾ ਗਾ।
ਉਹ ਚੀਜ਼ਾਂ ਦਾ।
ਠੀਕ
2.5 ਸਾਲ ਦੀ ਦੇ ਅਸੀਂ ਟੀਕਾ ਭਰਾ ਦਿੰਦੇ।
ਠੀਕ ਹੈ। ਤੇ ਬਾਕੀ ਬਾਈ ਤੁਸੀਂ ਸਾਰੇ ਹੀ ਕਰਦੇ ਹੋਵੋਗੇ ਹਨਾ ਕੰਮ, ਮੈਨੂੰ ਪਤਾ ਜਿਹੜੇ ਆਪਣੇ ਨਾਲ ਲਾਈਵ 'ਚ ਜੁੜੇ ਆ ਤੇ ਤੁਸੀਂ ਸਾਰੇ ਹਨਾ ਮੈਸਾਂ ਦਾ ਕਰਦੇ ਹੋ, ਤੁਹਾਨੂੰ ਵੀ ਪਤਾ ਹੀ ਆ ਵੀ ਬਹੁਤ ਟਾਈਮ ਲੱਗ ਜਾਂਦਾ ਹਨਾ। ਤੇ ਸਾਡੀ ਆਹ ਗਾਈ ਆ ਤੇ ਇਹਦੀ ਸਾਡੀ ਸ਼ਰਤ ਲੱਗੀ ਹੋਈ ਆ।
ਵੀ ਪਹਿਲਣ ਆ ਹਜੇ ਵਿਚਾਰੀ ਇਹ।
ਪਹਿਲਣ ਆ ਇਹ।
ਦੇਖੋ ਦੁੱਧ ਨੂੰ ਕਿਵੇਂ ਨਿਕਲੂਗੀ। ਬਾਕੀ ਨਾਲ ਇਹ ਮੁੱਲ ਨਹੀਂ ਲਿਆਂਦੀ ਹੋਈ, ਇਹਨੂੰ ਵੀ ਗਊਸ਼ਾਲਾ ਚ ਜਾਂਦਾ ਸੀ, ਤਾਂ ਉਹ ਲਿਆਂਦੀ ਹੋਈ ਵੱਛੀ ਹੈ।
ਹਾਂ, ਗਊਸ਼ਾਲਾ ਚੋਂ ਨਹੀਂ ਲਿਆਂਦੀ ਹੋਈ ਇਹ।
ਵੀ ਇਹਨੂੰ ਵੀ ਐਂ ਕਹਿੰਦੇ ਸੀ ਵੀ ਇਹਨੂੰ ਛੱਡ ਦੋ ਜਾਂ ਤਾਂ ਰੱਸਾ ਲਾ ਦਿਓ।
ਅੱਛਾ, ਹਾਂ, ਮੁੱਲ ਨਹੀਂ ਲੈ ਕੇ ਆਂਦੀ।
ਕਹਿੰਦਾ ਸੀ ਵੀ ਸਾਨੂੰ ਦੇ ਦਿਓ, ਇਹ ਕਰ ਛੱਡਿਓ ਨਾ।
ਹਾਂ।
ਆ ਜਾਣਗੇ। ਗਊਸ਼ਾਲਾ ਵਾਲੇ ਵੀ ਮੰਨ ਲਾ ਵੀ।
ਹਾਂ। ਕਿਵੇਂ ਆ ਜੱਟਾ? ਵਧੀਆ ਵੀਰੇ, ਵਧੀਆ। ਜੋਰਾ ਜੱਟ ਡੇਅਰੀ ਫਾਰਮ। ਨੀਲੀ ਰਾਵੀ ਸਾਡੀ ਬਰੀਡ ਆ ਸੀ। ਇਹ ਇੱਕ ਆ ਸੀ, ਇੱਕ ਉਧਰ ਹੈ।
ਆ ਬੱਚੇ ਵੀ ਆ ਦਿਖਾਓ।
ਹਾਂ।
ਇੱਕ ਨਾ ਇਹ ਪੁੱਛਦੇ ਸੀ ਵੀ ਨੀਲੀ ਰਾਵੀ ਵਾਲੇ, ਇੱਕ ਤਾਂ ਨਾ ਦੁੱਧ ਦਾ ਰਿਕਾਰਡ ਬੜਾ ਵਧੀਆ ਹੋਇਆ। ਬਹੁਤ।
ਕਿਹੜੀ?
ਇਹ ਇੰਨੀ ਵਿਚਾਰੀ ਨਰਮ ਹੈ ਆ, ਦੂਜੀਆਂ ਇਹਦੇ ਨਾਲ ਪੰਗੇ ਲੈਂਦੀਆਂ ਨੇ, ਇਹ ਨਹੀਂ ਭਿੜਦੀ ਹੈਗੀ। ਨਾਲੇ ਸਿੰਗ ਦੇਖ ਲਓ ਕਿਵੇਂ ਧਰਮਰਾਜ ਵਾਂਗੂ ਇੰਨੇ ਏਡੇ ਏਡੇ ਸਿੰਗ ਖੁੱਲੇ।
ਇਹ ਆਪਣੇ ਲੋਕਾਂ ਨੂੰ ਪਹਿਲਾਂ ਸਿੰਗਾਂ ਦਾ ਬਾਹਲਾ ਸੀ ਹਨਾ ਵੀ ਸਿੰਗ ਕੁੰਡੇ ਹੋਣ, ਪਰ ਅਸਲ 'ਚ
ਮੈਨੂੰ ਵੀ ਹੁੰਦਾ ਸੀ, ਮੈਨੂੰ ਵੀ ਹੁੰਦਾ ਸੀ। ਬਾਈ ਹੁਣ ਅਗਲਾ ਕਹਿੰਦਾ ਪਾਣੀ ਐ ਡੋਲੀ ਜਾਂਦੇ ਵੀਰੇ, ਗਰਮੀ ਆ। ਇੱਕ ਮੰਨ ਲਓ ਕਿਲੋ ਲੀਟਰ ਦਾ ਵੀ ਫਰਕ ਨਹੀਂ ਪਿਆ ਮੇਰੀਆਂ ਮੱਝਾਂ ਦਾ।
ਹਾਂ।
ਪਤਾ ਮੈਂ ਦਿਨ ਦੀ 5 ਵਜੇ ਹੌਲ ਜਾ ਉੱਥੇ 12 ਵਜੇ ਵੀ ਨਵ੍ਹਾ ਦੂੰ ਰਾਤ ਨੂੰ। ਮੈਨੂੰ ਆਪਦੇ ਨਾਲੋਂ ਵੱਧ ਕੇਅਰ ਆ, ਫੇਰ ਹੀ ਡੇਅਰੀ ਫਾਰਮ ਸਕਸੈਸਫੁਲ ਹੋ।
ਹਾਂ। Dhaliwal dairy farm PB 65।
ਇਹਨਾਂ ਦੀ ਆਪਾਂ ਸਾਂਭ ਸੰਭਾਲ
ਵੀਰੇ, ਪਿੰਡ ਸਾਡਾ ਹੈਗਾ ਸੇਖਾ। ਪਿੰਦਰ ਕਿਵੇਂ ਆ ਬਾਈ? ਬਾਈ ਲੋਟ ਆ, ਪਿੰਦਰ ਖੇਤ ਸੀਗਾ। ਹਾਂ। ਸਾਨੂੰ ਕੋਈ ਟੈਨਸ਼ਨ ਨਹੀਂ, ਅਸੀਂ ਤਾਂ ਬਸ ਆਏ ਜੇ ਘੁੰਮਣ ਵਾਲੇ ਆ, ਅਸੀਂ ਦੇਖਣ ਵਾਲੇ ਆ। ਤੁਸੀਂ ਹੋਰ ਸਾਹੀਵਾਲ ਲੈ ਆਓ। ਹਾਂਜੀ ਬਾਈ, ਲੈ ਕੇ ਆਵਾਂਗੇ, ਕਿਉਂਕਿ ਆਪਣੇ ਥੋੜਾ ਜਿਹਾ ਫਾਰਮ ਤਿਆਰ ਹੋ ਰਿਹਾ ਨਾ, ਉੱਥੇ ਆਪਾਂ ਸਾਹੀਵਾਲ ਗਾਈਆਂ ਪਾਵਾਂਗੇ, ਦੇਸੀ ਪਾਵਾਂਗੇ।
ਦੇਸੀ ਗਾਈਆਂ ਤੇ ਸਾਹੀਵਾਲ ਲੈ ਕੇ ਆਉਣਾ।
ਹਾਂ।
ਜਿਵੇਂ ਕਿ ਆਉਣ ਵਾਲੇ ਸਮੇਂ 'ਚ ਆਪਾਂ ਦੇਸੀ ਗਾਈਆਂ ਦਾ ਘਿਓ, ਤੇ ਜ਼ਿਆਦਾ ਡਿਮਾਂਡ ਆ ਗਈ।
ਹਾਂ, ਹਾਂ, ਸਹੀ ਗੱਲ ਆ।
ਪਰ ਤੁਹਾਡੀਆਂ ਦੁਆਵਾਂ ਨਾਲ ਹੀ ਹੋ ਸਕਦਾ ਜੇ ਤੁਸੀਂ ਹਨਾ ਪਿਆਰ ਦਿੰਦੇ ਰਹੋਗੇ।
ਤੇ ਇੱਕ ਮਾੜਾ ਕਮੈਂਟ ਕਰਕੇ ਦੱਸਿਓ ਯਾਰ ਬਾਈ, ਤੁਹਾਨੂੰ ਆਵਾਜ਼ ਸਹੀ ਆ ਰਹੀ ਆ? ਕਈ ਵਾਰ ਇਦਾਂ ਹੁੰਦਾ ਨਾ, ਖੜਕਾ ਜ਼ਿਆਦਾ ਆਉਂਦਾ ਹੁੰਦਾ। ਤੇ ਆਪਣੇ ਲਾਈਵ ਨੂੰ ਕਰ ਦਿਓ ਲਾਈਕ, ਸ਼ੇਅਰ ਕਰ ਦਿਓ।
ਸਹੀ ਆ ਮੇਰੀ ਆਵਾਜ਼?
ਹਾਂ ਬਾਈ, ਕੀ ਗੱਲ ਵੀਡੀਓ ਨਹੀਂ ਆਇਆ ਬਾਈ? ਵੀਡੀਓ ਥੋੜ੍ਹਾ ਜਿਹਾ ਨਾ ਊਈਂ ਉਲਝੇ ਪਏ ਸੀ।
ਵੀਰੇ, ਮੇਰੇ ਚਾਚਾ ਜੀ ਦੀ ਡੈਥ ਹੋ ਗਈ ਸੀ। ਹਾਂ। ਪਾਣੀ ਉਧਰ ਆਇਆ ਸੀਗਾ, ਦਿਲ ਨਹੀਂ ਕੀਤਾ ਵੀਡੀਓ ਬਣਾਉਣ ਨੂੰ। ਕੱਲ੍ਹ ਉਹਨਾਂ ਦਾ ਭੋਗ ਸੀਗਾ, ਉਸ ਕਰਕੇ। ਕਿਉਂਕਿ ਵੀਰੇ ਘਰ ਦਾ ਜੀ ਜਾਂਦਾ ਜਦੋਂ ਛੱਡ ਕੇ ਆਪਦੇ ਚਾਚਾ ਤਾਇਆ ਹਨਾ, ਜਿਨ੍ਹਾਂ ਦੇ ਮੋਢਿਆਂ ਤੇ ਬੈਠ ਕੇ ਖੇਡੇ ਹੋਈਏ, ਦੁੱਖ ਤਾਂ ਬਹੁਤ ਹੁੰਦਾ।
ਹਾਂ, ਸਹੀ ਗੱਲ ਆ।
ਚਲੋ, ਪਰ ਜ਼ਿੰਦਗੀ ਵੀਰੇ ਜਿਉਣੀ ਪੈਂਦੀ ਆ ਹਨਾ, ਕੰਮਾਂ ਕਾਰਾਂ ਦੇ ਵਿੱਚ ਦੁਬਾਰੇ ਉੱਥੇ ਹੀ ਆਉਣਾ ਪੈਂਦਾ ਆਪਾਂ ਨੂੰ।
ਉੱਥੇ ਹੀ, ਸਹੀ ਗੱਲ ਆ।
ਜਿਵੇਂ ਜਦੋਂ ਹੁਣ ਬੰਦਾ ਆਪਦੇ ਘਰ ਦਾ ਜਿਹੜਾ ਮੈਂਬਰ ਹੁੰਦਾ ਆਪਾਂ ਨੂੰ ਛੱਡ ਕੇ ਜਾਂਦਾ, ਪਹਿਲੇ ਦਿਨ ਆਪਾਂ ਨੂੰ ਰੋਟੀ ਵੀ ਨਹੀਂ ਸਵਾਦ ਲੱਗਦੀ। ਹੌਲੀ ਹੌਲੀ ਰਿਸ਼ਤੇਦਾਰ, ਕੁਛ ਗੁਆਂਢੀ ਆਪਾਂ ਨੂੰ ਕਹਿੰਦੇ ਨੇ ਵੀ ਕੋਈ ਗੱਲ ਨਹੀਂ, ਰੋਟੀ ਤਾਂ ਖਾਣੀ ਪੈਣੀ ਆ, ਕੰਮ ਵੀ ਕਰਨੇ ਪੈਣੇ ਨੇ ਵੀਰੇ।
ਖਾਣੀ ਪੈਣੀ ਆ।
ਦੂਜੇ ਦਿਨ ਹੌਲੀ ਹੌਲੀ ਜਿਵੇਂ ਦਿਨ ਪਈ ਜਾਂਦੇ ਨੇ, ਭਰੇ ਬਿਨਾਂ ਵੀ ਨਹੀਂ ਸਰਦਾ।
ਨਹੀਂ ਸਰਦਾ।
ਤੇ ਕੰਮ ਕਰੇ ਬਿਨਾਂ ਵੀ ਨਹੀਂ ਸਰਦਾ ਹੈਗਾ ਹਨਾ। ਪਰ ਇਹ ਚੀਜ਼ਾਂ ਦਾ ਜਿਹੜਾ ਘਾਟਾ ਹੁੰਦਾ, ਸਾਰੀ ਜ਼ਿੰਦਗੀ ਪੂਰਾ ਹੋ ਸਕਦਾ।
ਸਹੀ ਗੱਲ ਆ। ਤੇ ਬਾਕੀ ਹੁਣ ਕੋਈ ਗੱਲ ਨਹੀਂ, ਵੀਡੀਓ ਪਾਇਆ ਕਰਾਂਗੇ ਤੇ ਕੱਲ੍ਹ ਤੋਂ ਆਪਣੀਆਂ ਵੀਡੀਓ ਸਾਰਿਆਂ ਨੂੰ ਆਉਣਗੀਆਂ। ਤੇ ਬਾਕੀ ਆਪਣੀ ਤੁਹਾਡੀ ਸਾਡੀ ਗੁਰਲੀਨ ਨਾਲ ਗੱਲ ਕਰਾਉਣਾ ਚੱਲ ਕੇ।
ਹਾਂ, ਰੋਟੀ ਬਣਾਈ ਹੈ ਕਿ ਹੁਣ ਅਸੀਂ ਹਜੇ ਰੋਟੀ ਤਾਂ ਖਾਣ ਨੂੰ ਤਾਂ 11।
ਹਾਂ, ਦੇਖੋ ਜੀ, ਆਹ ਸਾਡਾ ਨਿੱਕਾ ਜਿਹਾ ਘਰ ਆ। ਉਹ ਕਿੱਧਰ ਗਿਆ ਦਿਲਪ੍ਰੀਤ? ਬਾਹਰੇ ਲੈ ਗਿਆ। ਚਲੋ। ਸਤਿ ਸ੍ਰੀ ਅਕਾਲ ਜੀ, ਤੁਸੀਂ ਹੋਰ ਸਾਹੀਵਾਲ ਗਾਈਆਂ ਲੈ ਆਇਓ, ਤੁਹਾਡੇ 15 ਲੀਟਰ ਦੁੱਧ ਦਿੰਦੀਆਂ। ਹਾਂਜੀ, ਜ਼ਰੂਰ ਲੈ ਕੇ ਆਵਾਂਗੇ ਜੀ। ਇਹ ਸਬਜ਼ੀ ਵਾਲੀ ਵੀਡੀਓ ਔਖਾ ਲੱਗਿਆ ਜਵਾਕਾਂ ਵਾਂਗ ਪਾਲ ਕੇ। ਹਾਂ ਬਾਈ, ਹੁਣ ਕੀ ਕਰ ਸਕਦੇ ਆ ਹਨਾ? ਚਲੋ ਇੱਕ ਬੰਦਾ। ਹਾਂ।
ਲੈ 2 ਮਿੰਟ ਖੜ੍ਹ ਲੈ ਜੀ, ਤੁਸੀਂ ਆਹ ਪਾਣੀ ਲੈ ਲੈਂਦੇ, ਭਾਂਡੇ ਧੋ ਲਓ। ਵਿੱਚ ਵੀਰਾਂ ਨੇ ਇਹ ਚੀਜ਼ ਬੋਲੀ ਸੀਗੀ, ਚਲ ਵਿੱਚ ਵਿਦਵਾਨ ਵਾਲੇ ਆ ਜਾਂਦੇ ਨੇ। ਤੇ ਇਹ ਚੀਜ਼ ਹੁੰਦੀ ਵੀ ਕੋਈ ਵੀ ਬੰਦਾ ਹੈ, ਅਸੀਂ ਐ ਚਲੋ ਮੰਨ ਲਓ ਅਸੀਂ ਠੇਕੇ ਤੇ ਕਿਸੇ ਨੂੰ ਵਾਹਣ ਦਿੰਦੇ ਹਾਂ, ਜਦੋਂ ਚੱਲ ਮੰਨ ਲਓ ਵੀ ਰੇਟ ਵੱਧਦਾ ਹੈਗਾ, ਜੇ ਆਪਾਂ ਨੂੰ ਕੋਈ ਕਹੇ ਬਾਈ ਸਾਥੋਂ ਇੰਨਾ ਲੈ ਲਾ, ਆਪਾਂ ਜਿਹੜੇ ਬੰਦੇ ਕੋਲੇ ਵਾਹਣ ਹੁੰਦਾ ਉਹਨੂੰ ਆਪਾਂ ਪੁੱਛ ਤਾਂ ਸਕਦੇ ਆ ਨਾ ਵੀ ਭਾਈ ਸਾਡਾ ਵਾਹਣ ਇਸ ਰੇਟ ਚੜ੍ਹ ਰਿਹਾ, ਤੁਸੀਂ ਦੱਸੋ ਕਿਵੇਂ ਕਰਨਾ। ਹਾਂ। ਜਦੋਂ ਕਹਿੰਦੇ ਵੀ ਪੁੱਤਾਂ ਵਾਂਗੂ ਫਸਲ ਪਾਲੀ ਹੋਵੇ, ਉਹਨੂੰ ਕੋਈ ਉਜਾੜ ਦੇ ਨਾ ਕੇ, ਜੇ ਆਪਾਂ ਕੋਈ ਬੂਟਾ ਵੀ ਲਾਉਣੇ ਆ, ਉਹ ਹੌਲੀ ਹੌਲੀ ਵੱਡਾ ਹੁੰਦਾ, ਉਹਨੂੰ ਵੱਢ ਕੇ ਤੁਰ ਜੇ ਕੋਈ, ਦੁੱਖ ਕਿੰਨਾ ਲੱਗਦਾ ਸੀ। 3 ਦਿਨ ਰੋਟੀ ਨਹੀਂ ਖਾਧੀ ਹੈਗੀ, ਕਿਉਂਕਿ ਸਾਰਾ ਸਿਆਲ ਲੰਘ ਗਿਆ ਸਿਆਲ ਨੂੰ ਗੁੱਡਦਿਆਂ ਨੂੰ।
ਸਹੀ ਗੱਲ ਆ। ਵੀਰ, ਲੈਂਟਰ ਪੈ ਗਿਆ ਖੇਤ?
ਪੈਣਾ ਵੀਰੇ।
ਲੈਂਟਰ ਪੈਣਾ, ਤੁਹਾਨੂੰ ਸਾਰਿਆਂ ਨੂੰ ਬੁਲਾਉਣਾ ਤੇ ਤੁਸੀਂ ਆਇਓ।
ਰਹੀ ਗੱਲ ਵੀ ਇੱਕ, ਚਲ ਆਪਾਂ ਲਾਈਵ 'ਚ ਦੱਸ ਦਿੰਦੇ ਆ ਵੀ ਸਾਡੀ 2 ਸਾਲ ਦੀ ਗੱਲ ਕਰੀ ਹੋਈ ਸੀ। ਘਰਾਂ ਦੀਆਂ ਸੌ ਦਿੱਕਤਾਂ ਮਜਬੂਰੀਆਂ ਹੋ ਜਾਂਦੀਆਂ ਨੇ, ਆਪਾਂ ਉਹ ਗੱਲ ਤੇ ਨਹੀਂ, ਟੌਪਿਕ ਨਹੀਂ, ਉਹ ਚੀਜ਼ ਨਹੀਂ ਲੈ ਕੇ ਆਉਂਦੇ। ਚਲੋ ਚੀਜ਼ ਅਗਲੇ ਦੀ, ਅਗਲੇ ਜਿਹਨੂੰ ਵੀ ਦੇਤੀ, ਕੋਈ ਨਹੀਂ, ਆਪਣਾ ਘਾਟਾ ਵਾਧਾ ਨੁਕਸਾਨ ਹੋ ਗਿਆ, ਕੋਈ ਗੱਲ ਨਹੀਂ। ਚਲ ਪਰਮਾਤਮਾ, ਤੁਸੀਂ ਸਾਰਿਆਂ ਨੇ ਹੌਸਲਾ ਦਿੱਤਾ, ਵਿਦਵਾਨਾਂ ਦਾ ਤਾਂ ਕਹਿਣਾ ਕੀ ਹੈ ਨਾ, ਵੀ ਤੁਸੀਂ ਇੰਨਾ ਹੌਸਲਾ ਦਿੱਤਾ, ਕੋਈ ਗੱਲ ਨਹੀਂ ਭੈਣੇ, ਜੋ ਪਰਮਾਤਮਾ ਜੋ ਵੀ ਕਰਦਾ ਚੰਗਾ ਹੀ ਕਰਦਾ, ਕੀ ਪਤਾ ਉਹਦੇ ਪਿੱਛੇ ਵੀ ਕੁਝ ਚੰਗਾ ਹੀ ਹੋਣਾ ਹੋਵੇ ਸਾਡਾ।
ਹਾਂ, ਸਹੀ ਗੱਲ ਆ।
ਠੀਕ ਹੈ, ਅਸੀਂ ਇਹ ਸੋਚ ਕੇ ਸਬਰ ਹੀ ਕਰ ਲਿਆ ਬਸ। ਵਿੱਚ ਕਹੇ ਸੀ ਤੁਸੀਂ ਪੰਚਾਇਤ ਤੇ ਗੱਲ ਕਰੋ, ਨਹੀਂ ਵੀਰੇ, ਕੀ ਫਾਇਦਾ ਕੀ ਹੈ, ਜਦੋਂ ਚੀਜ਼ ਅਗਲੇ ਦੀ ਆ, ਠੀਕ ਆ, ਆਪਾਂ ਕਾਹਦੇ ਪਿੱਛੇ ਬਹਿਸ ਕਰਨੀ ਸੀ ਐਵੇਂ? ਕੱਲ੍ਹ ਨੂੰ ਕਹਿੰਦੇ ਲੜਾਈਆਂ ਵੱਧ ਜਾਂਦੀਆਂ ਨੇ, ਥਾਣਿਆਂ ਤੱਕ ਗੱਲਾਂ ਜਾਣਗੀਆਂ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ ਬਈ, ਆਪਾਂ ਕਹਿੰਦੇ ਵੀ ਚੀਜ਼
ਵੀਰੇ, ਆਪਾਂ ਵਿਦਵਾਨ ਬਾਈ, ਤੁਹਾਨੂੰ ਨਹੀਂ ਕਹਿੰਦੇ ਸੀ ਵਿਦਵਾਨ ਅਸੀਂ, ਮਤਲਬ
ਕਹਿੰਦੇ ਵੀਰੇ, ਉਹ ਚ ਕਮੈਂਟ ਬਹੁਤ ਕੀਤੇ ਸੀਗੇ।
ਮਤਲਬ ਵਿੱਚ ਹੁੰਦੇ ਆ ਨਾ ਵੀ।
ਪਿਆਰ ਕਰਦੇ ਵੀਰੇ ਸਾਰੇ, ਤਾਂ ਹੀ ਜੁੜੇ। ਅਗਲੇ ਦੀ ਚੀਜ਼ ਅਗਲੇ ਨੇ ਦੇਤੀ, ਪਰ ਵੀਰੇ ਇਹ ਵੀ ਨਹੀਂ ਹੁੰਦਾ, ਚਲੋ ਅਸੀਂ ਵਾਹਣ ਕਿਸੇ ਨੂੰ ਠੇਕੇ ਖੜੀ ਖੜਾਈ ਕਹਿ ਦਈਏ ਵੀ ਇਹਨੂੰ ਬਸ ਅਸੀਂ ਤਾਂ ਤੁਹਾਨੂੰ ਵਾਹਣ ਦੇਣਾ ਹੀ ਨਹੀਂ ਹੈਗਾ। ਅਸੀਂ ਇਹ ਵੀ ਕਿਹਾ ਸੀ ਵੀ 2 ਮਹੀਨੇ ਛੱਡ ਦਿਓ, ਠੇਕਾ ਸਾਥੋਂ 6 ਮਹੀਨੇ ਬਾਕੀ ਆਪਣੀ ਵੱਟ ਸਾਂਝੀ ਸੀਗੀ।
6 ਮਹੀਨੇ ਲੈ ਲਓ।
ਅਸੀਂ ਜਿਹੜੇ ਇਨਸਾਨ ਨੇ ਵੀ ਵਾਹਣ ਉਹ ਲਿੱਤਾ, ਅਸੀਂ ਕਿਹਾ ਸੀ ਵੀ ਸਾਡੇ 'ਚ ਜੀਰੀ ਲਾ ਲੈ ਤੂੰ ਅੱਧੇ ਕਿੱਲੇ 'ਚ, ਸਾਨੂੰ ਇਹ ਛੱਡ ਦੇ। ਉਹ ਬੰਦੇ ਨੇ ਬਈ, ਉਹ ਵੀ ਨਹੀਂ, ਅਗਲਾ ਕਹਿੰਦਾ ਵੀ ਤੁਸੀਂ ਗੱਲ ਬਾਈ ਜੀ ਕਿਹਦਾ ਕਰਦਾ ਭਲਾ, ਐਂ ਦੇਖੋ ਲੱਖ 1.5 ਲੱਖ ਦਾ ਘਾਟਾ ਖਾਣ ਨੂੰ ਜੀ ਕਰਦਾ ਕਿਸੇ ਦਾ?
ਸਹੀ ਗੱਲ ਆ।
ਅਸੀਂ ਪੁੱਛ ਕੇ ਸਬਜ਼ੀ ਲਾਈ ਸੀਗੀ। ਬਾਕੀ ਰਹੀ ਗੱਲ ਵੀ ਪੁੱਛੇ ਬਿਨਾ ਕੋਈ ਵੀ ਇਨਸਾਨ ਇਹੋ ਜਿਹੀ ਗਲਤੀ ਕਰਦਾ ਨਹੀਂ ਹੈਗਾ।
ਨਹੀਂ ਕਰਦਾ।
ਜੇ ਹੁਣ ਆਪਾਂ ਸਬਜ਼ੀ ਲਾਈ ਸੀ, ਆਪਾਂ ਨੂੰ ਪਤਾ ਸੀ ਲੰਬੇ ਸਮੇਂ ਤੱਕ ਜਾਣੀ ਆ, ਤੇ ਆਪਾਂ ਬਈ ਤਾਂ ਹੀ ਇੰਨਾ ਮਹਿੰਗਾ ਬੀ ਮਲੇਰਕੋਟਲੇ ਤੋਂ ਲਿਆ ਕੇ ਅਸੀਂ ਬੀ ਪਾਇਆ ਸੀ। ਠੀਕ ਹੈ।
ਵੀਰੇ, ਤੁਹਾਡਾ ਨਿਊ ਘਰ ਕਿਹੜੀ ਸਾਈਡ ਆ? ਵੀਰੇ, ਉਹ ਆਪਣਾ ਸਟੇਸ਼ਨ ਵਾਲੀ ਸਾਈਡ ਸੜਕ ਤੇ ਆ ਜਾਂਦਾ। ਤੇ ਭੈਣ, ਸਬਰ ਕਰੋ ਜੀ।
ਕਰ ਲੈ ਵੀਰੇ, ਤੁਹਾਡੇ ਸਿਰ ਤੇ ਜਮੀ ਕੋਈ ਟੈਨਸ਼ਨ ਨਹੀਂ, ਪ੍ਰਮਾਤਮਾ ਨੇ, ਚਲੋ ਕੋਈ ਨਾ, ਆਪੇ ਦਊਗਾ ਵਾਹਿਗੁਰੂ, ਹਨਾ। ਫਿਰ ਕੀ, ਅਗਲੇ ਦੀ ਚੀਜ਼ ਸੀ, ਆਪਾਂ ਤਾਂ ਇਹੀ ਗੱਲ ਸੋਚ ਲਈ ਵੀ ਚੀਜ਼ ਅਗਲੇ ਦੀ ਸੀ, ਅਗਲੇ ਨੇ ਦੇ ਦਿੱਤੀ ਜਿਹਨੂੰ ਦੇਣੀ।
ਹਾਂ, ਸਹੀ ਗੱਲ।
ਪਰ ਉਹ ਇਨਸਾਨ ਨੇ, ਜੱਟ ਭਾਈ ਸੀ, ਉਹ ਵੀ ਨਹੀਂ ਸਮਝਣਾ ਚਾਹੀਦਾ ਸੀ ਉਹਨੂੰ ਵੀ ਮਿੰਨਤ ਤਰਲਾ ਕਰ ਰਹੇ ਨੇ, ਕੋਈ ਬਾਹਲੀ ਦੂਰ ਅਸੀਂ ਵਾਹਣ ਨਹੀਂ ਦੇ ਰਹੇ ਸੀ। ਆਹ ਵਾਹਣ ਉਹ ਸੀ, ਖਾਲ ਹੀ ਸੀ ਵਿਚਾਲੇ।
ਆਪਣਾ ਵਾਹਣ ਤਾਂ ਬਾਕੀ
ਆਪਣਾ ਦੂਜੇ ਪਾਸੇ ਵਾਹਣ ਸੀ, ਜਿਹੜੇ 'ਚ ਆਪਣੀ ਸਬਜ਼ੀ ਸੀ ਉਹ ਇੱਧਰਲੇ ਪਾਸੇ ਸੀ। ਉਹ ਇਨਸਾਨ ਨੂੰ ਪਤਾ ਕੀ ਸੀ, ਆਪਾਂ ਅੱਜ ਵੀਡੀਓ 'ਚ ਕਹਿੰਦੇ ਆ, ਉਹਨੇ ਐਸੀ ਵੀ ਸਬਜ਼ੀ ਐਂ ਛੱਡਣਗੇ ਵੀ ਮੁਨਾਫਾ ਮੈਂ ਲਊਂਗਾ। ਵੀਰੇ, ਸਾਨੂੰ ਕੋਈ ਉਹ ਤੋਂ ਡਰ ਨਹੀਂ ਹੈਗਾ, ਕੁਛ ਨਹੀਂ। ਇੱਕ ਵਿੱਚ ਬੰਦਾ ਕਹਿੰਦਾ ਹੰਕਾਰ, ਬਈ ਹੰਕਾਰ ਦੀ ਗੱਲ ਕਰ ਰਹੇ, ਦੁੱਖ ਲੱਗਦਾ ਹਨਾ। ਉਹ ਇਨਸਾਨ ਨਾਲ ਤਾਂ ਝੋਲੇ ਤੇ ਭਰ ਭਰ ਲੈ ਜਾਂਦਾ ਰਿਹਾ ਸਬਜ਼ੀਆਂ ਦੇ ਚੋਰੀਓਂ। ਅਸੀਂ ਖੁਦ ਵੀ ਦੇਖ ਲਿਆ, ਇੱਕ ਦਿਨ ਮੈਂ ਤੇ ਕਮਲ ਵੀ ਉਹ ਕਰਨ ਗਏ ਸੀਗੇ, ਵੀਡੀਓ ਬਣਾਉਣ ਗਏ ਸੀ।
ਵੀਡੀਓ ਬਣਾਉਣ ਗਏ ਸੀ।
ਦੇਖਣ ਗਏ, ਉਹ ਕੋਠੀ ਓਹਲੇ ਹੋ ਗਏ ਲੈ ਕੇ ਝੋਲਾ। ਬਈ ਦੁੱਖ ਨਹੀਂ ਲੱਗਦਾ ਹੈਗਾ? ਅਸੀਂ ਪੁੱਤਾਂ ਵਾਂਗੂ ਫਸਲ ਪਾਲੀ ਸੀ ਉਹਦੀ।
ਸਹੀ ਗੱਲ ਆ।
ਕਿੰਨਾ ਦਰਦ ਹੁੰਦਾ ਬੰਦੇ ਨੂੰ। ਆਪਾਂ ਆਪਦਾ ਬੱਚਾ ਪਾਲਦੇ, ਉਹਦੇ ਵੀ ਸੱਟ ਫੇਟ ਲੱਗ ਜੇ, ਆਪਾਂ ਨੂੰ ਉਹਦਾ ਵੀ ਦੁੱਖ ਲੱਗਦਾ। ਫਿਰ ਅਸੀਂ ਉਹਨੂੰ ਐ ਸੀ ਵੀ ਸਬਜ਼ੀ ਛੱਡ ਦੇਣਗੇ, ਮੁਨਾਫਾ ਮੈਂ ਲਊਂ, ਬਈ ਕਿਉਂ ਛੱਡੀਏ ਅਸੀਂ? ਫਿਰ ਅਸੀਂ ਜਿੰਨੀਆਂ ਵੀ ਬੱਕਰੀਆਂ ਵਾਲੇ ਵੀਰ ਸੀ ਪਿੰਡ 'ਚ, ਅਸੀਂ ਕਿਹਾ ਜਾਨਵਰ ਆ, ਢਿੱਡ ਤਾਂ ਭਰਨਗੇ, ਅਸੀਂ ਉਹ ਚਾਰਤੀਆਂ ਸਾਰੇ।
ਭੈਣ, ਰੋਟੀ ਖਾਂਦੇ ਨੂੰ ਕੋਈ ਨਹੀਂ ਜਰਦਾ।
ਸਹੀ ਗੱਲ ਹੈ ਬਾਈ, ਜਰਦਾ ਨਹੀਂ ਕੋਈ। ਇਹ ਚੀਜ਼ ਹੋ ਗਈ, ਤੁਸੀਂ ਹੁਣ ਦੇਖ ਸਕਦੇ ਹੋ, ਕੱਪੜੇ ਦੇਖ ਲਓ ਕੀ ਹਾਲਤ ਹੈਗੀ ਹੈ ਨਾ। ਤੜਕੇ ਨਾ ਸਵੇਰੇ ਜਦੋਂ ਮੀਂਹ ਪੈਂਦਾ ਸੀ, ਸਾਰਾ ਮੀਂਹ ਸਿਰ ਤੋਂ ਦੀ ਗਿਆ ਗਾ। ਤੇ ਇੰਨੀ ਮੰਨ ਲਓ ਜਿਵੇਂ ਆਪਾਂ ਕਹਿੰਦੇ ਵੀ ਸਿਆਲ 'ਚ ਬੰਦਾ ਕੰਬਣ ਲੱਗ ਜਾਂਦਾ, ਆਹ ਹਾਲ ਸੀ ਸਾਡਾ ਸਵੇਰੇ। ਉਵੇਂ ਅਸੀਂ ਧਾਰਾਂ ਚੋਈਆਂ, ਸਾਰਾ ਕੁਝ ਉਵੇਂ ਕੱਖ ਪਾਏ ਹਨਾ। ਅਗਲਾ ਉਸ ਟਾਈਮ ਮੰਨ ਲਓ ਸੁੱਤਾ ਪਿਆ ਹੁੰਦਾ, ਜਿਸ ਟਾਈਮ ਅਸੀਂ ਇਹਨਾਂ ਦੀ ਮੰਨ ਲਓ ਬੱਕਰੀਆਂ ਦੀ ਸੇਵਾ ਕਰਦੇ ਸੀ, ਦੁੱਧ ਚੋ ਰਹੇ ਸੀ ਅਸੀਂ। ਤੇ ਕਹਿਣਾ ਤਾਂ ਸੌਖਾ ਵੀਰੇ, ਗੱਲ ਕਰਨੀ ਬਹੁਤ ਔਖੀ ਹੈਗੀ।
ਬਹੁਤ ਔਖੀ ਹੈ।
ਤੇ ਜਦੋਂ ਕਹਿੰਦੇ ਆਪ ਤੇ ਬੀਤਦੀ ਆ ਜਾਂ ਕੁਝ ਵੀ ਗੱਲ, ਵਿਦਵਾਨ ਕਰ ਤਾਂ ਦਿੰਦੇ ਨੇ ਤੁਹਾਨੂੰ। ਤੁਹਾਡੇ ਨਾਲ ਸਾਡਾ ਪਿਆਰ ਹੈ, ਜਿੰਨਾ ਵੀ ਵੀਰ ਮੈਨੂੰ ਹੌਸਲਾ ਦਿੰਦੇ ਨੇ, ਤੁਹਾਡੇ ਕਰਕੇ ਹੀ ਆ। ਤੁਹਾਡੇ ਹੌਸਲੇ ਕਰਕੇ ਅਸੀਂ ਕੋਈ ਕਦਮ ਨਹੀਂ ਚੱਕਿਆ ਹੈਗਾ ਕੋਈ ਵੀ। ਆਪਾਂ ਇਹੀ ਕਹਿ ਕੇ ਸਬਰ ਕਰ ਲਿਆ ਵੀ ਅਗਲੇ ਦੀ ਚੀਜ਼ ਅਗਲੇ ਦੀ ਮਰਜ਼ੀ।
ਕਮਲ ਚਹਿਲ, ਨਿਊ ਕੱਟੀ ਦਾ ਨਾਮ ਰਾਣੋ ਰੱਖ ਦੋ।
ਰਾਣੀ, ਰਾਣੀ ਮੇਰੀ ਭੈਣ ਦਾ ਨਾਮ ਹੈ, ਉਹ ਹੋਰ ਗੁੱਸਾ ਨਾ ਕਰੇ ਕਿਤੇ ਵੀ।
ਬਈ ਆਪਾਂ ਨਾਂ ਕੀ ਰੱਖਿਆ ਸੀ ਉਹਦਾ?
ਸੱਬੋ ਰੱਖਿਆ ਵੀਰੇ।
ਸੱਬੋ ਨਾਂ ਰੱਖਿਆ ਨਿਊ ਕੱਟੀ ਦਾ।
ਸੱਬੋ ਰੱਖਿਆ।
ਦੱਸੋ ਬਈ ਕਿਵੇਂ ਲੱਗ ਹਾਂ, ਦੱਸੋ ਬਈ ਕਿਵੇਂ ਲੱਗਿਆ?
ਟੀਕਾ ਭਰਾਇਆ ਸੀਗਾ। ਮੈਂ ਸੋਚਿਆ ਚਾਹੇ ਸਾਰਾ ਦੁੱਧ ਚੁੰਘ ਲੈ, 3 ਮਹੀਨੇ ਜਾਂ ਤਕੜੀ ਕਰ ਦੇਣਾ, ਕੋਈ ਚੱਕਰ ਨਹੀਂ।
ਹੁਸਨ ਸਿੱਧੂ ਸਾਡੀ, ਓਕੇ ਜੀ।
ਅਸੀਂ ਸੱਬੋ ਕਹਿੰਦੇ, ਸੱਬੋ ਸੋਹਣਾ ਨਹੀਂ ਕभी।
ਨਹੀਂ, ਐਂ ਕਰਦੇ ਆਪਾਂ ਨਾਮਕਰਨ ਰੱਖ ਲੈਂਦੇ ਆ, ਨਾਮ ਕੱਢ ਲਾਂਗੇ ਆਪਾਂ, ਜਿਹਦੇ ਨਾਂ ਵੱਧ ਹੋਏ ਫਿਰ ਉਹੀ ਨਾਂ ਰੱਖ ਦਾਂਗੇ ਆਪਾਂ।
ਹਾਂ, ਗੱਲ ਤਾਂ ਠੀਕ ਹੈ।
ਠੀਕ ਹੈ, ਵੀ ਜਿਨ੍ਹਾਂ ਨੇ ਨਾਂ, ਤੁਸੀਂ ਇਹ 'ਚ ਕਮੈਂਟ ਕਰ ਦਿਓ, ਜਿਨ੍ਹਾਂ ਦੇ ਨਾਂ ਵੱਧ ਹੋਏ ਆਪਾਂ।
ਆ ਤੇਰੇ ਮਨੀ ਕੌੜੇ ਜਿਹਾ ਝਾਕਦੇ ਵੀ ਕੰਮ ਕਰ ਲੈ।
ਇਹ ਐਂ ਕਹਿੰਦੀ ਆ ਵੀ ਹੁਣ ਮੈਨੂੰ ਨਵ੍ਹਾ ਦੇ, ਪੱਖੇ ਛੱਡ ਦੇ, ਮੈਂ ਬੈਠਣਾ ਕਰਨੀ ਹੁੰਦੀ।
ਸੱਬੋ ਵੀ ਸੋਹਣਾ ਬਾਈ। ਓਕੇ ਬਾਈ, ਧੰਨਵਾਦ। ਸੱਬੋ ਵੀ ਸੋਹਣਾ ਕਹਿੰਦੇ।
ਹਾਂ, ਸੋਹਣਾ ਵੀਰੇ ਸੱਬੋ ਨਾ, ਸੱਬੋ ਨਾਲ ਸੋਹਣਾ ਗਾ, ਭੱਜੀ ਆਉਂਦੀ ਆ ਉਹ। ਚੱਲ ਕਮਲ, ਤੂੰ 2 ਮਿੰਟ ਆਪ ਗੱਲਾਂ ਕਰ, ਮੈਂ ਇਧਰੋਂ ਆਹ ਸਾਰਾ ਨਿਬੇੜ।
ਵੀਰ, ਨੀਲੀ ਰਾਵੀ ਕੱਟੀਆਂ ਬਾਰੇ ਕਿਹਾ ਸੀ ਤੈਨੂੰ। ਬਾਈ ਕੱਟੀਆਂ ਹੁਣ ਇਹ ਭੈਣ ਹੀ ਪਤਾ ਕਰਕੇ ਦਊ ਤੁਹਾਨੂੰ ਕੱਟੀਆਂ ਦਾ ਤਾਂ।
ਤੁਹਾਡੇ ਨਾਲ ਐਂ ਕਰਦੇ, ਜਦੋਂ ਸਾਡੀ ਕੋਈ ਮੱਝ ਨੇ ਕੱਟੀ ਦੇ ਦਿੱਤੀ, ਤੁਸੀਂ ਸਾਥੋਂ ਲੈ ਜਿਓ।
ਹਾਂ, ਬਸ ਇਹ ਕਰ ਸਕਦੇ ਆ। ਭੈਣ, ਕੋਈ ਮੱਝ ਵਿਕਾਊ ਹੈਗੀ ਤੇਰੇ? ਮੱਝ, ਅਸੀਂ ਮੱਝ ਬਾਈ ਵੇਚਦੇ।
ਵੀਰੇ, ਆਪਾਂ ਜਿਹੜੀਆਂ ਮੱਝਾਂ ਨੇ ਸਾਰੀਆਂ ਵਧੀਆ ਲੈ ਕੇ ਆਉਣੇ ਆ, ਵੀ ਇਹ ਚੀਜ਼ ਹੁੰਦੀ ਆ, ਆਪਾਂ ਮੱਝ ਸੇਲ ਨਹੀਂ ਕਰਦੇ ਹੈਗੇ। ਕਮਲ, ਤੇਰੇ ਪੈਰ ਭਿੱਜ ਗਏ ਬਾਈ, ਤੂੰ ਲੋਕਾਂ ਭਿੱਜ ਜਾਣਾ ਨਾ।
ਕੋਈ ਨਾ, ਕੋਈ ਨਾ। ਤੇ ਵੀਰ ਵੀ ਉੱਤੇ ਕਹਿ ਦੇ, ਕੀ ਕਹਿ ਦਾਂ ਵੀਡੀਓ 'ਚ?
ਤੂੰ ਪਹਿਲੇ ਜਾਵਾਂ, ਖੁਰਲੀ ਭਰਨੀ ਆ।
ਵੀਡੀਓ 'ਚ ਕਹਿ ਤਾ ਬਾਈ ਤੈਨੂੰ, ਬਸ ਕੱਟੀ ਸੂ ਪਈ ਦੇ ਦਾਂਗੇ।
ਲੈ ਤੂੰ ਪ੍ਰੋਮਿਸ ਆ ਤੇਰੇ ਨਾਲ, ਤੈਨੂੰ ਦਿਖਾਵਾਂਗੇ ਜਦੋਂ ਸੂਈ ਲਾਈਵ।
ਹਾਂ, ਤੈਨੂੰ ਦਿਖਾ, ਅਸੀਂ ਵੀਡੀਓ ਪਾਵਾਂਗੇ ਸਪੈਸ਼ਲ।
ਉਹ ਕੱਟੀਆਂ ਦਿਖਾ ਦੇ, ਨੀਲੀ ਰਾਵੀ ਕੱਟਾ।
ਇੱਕ ਨਾ ਅੱਜ ਭੈਣੇ ਵੀ ਵਿੱਚ ਕਮੈਂਟ ਕਰਦੇ ਵੀ ਉਹਨਾਂ ਨੂੰ ਕੱਟੀਆਂ ਦਾ ਚਾਅ ਵੀ ਵਿੱਚ ਹੁੰਦੇ, ਉਹਨਾਂ ਨੂੰ ਚਾਅ ਨਹੀਂ ਹੁੰਦਾ।
ਦੇਖੋ ਵੀਰੇ, ਵਿੱਚ ਪਤਾ ਕਿਸੇ ਨੇ ਕਮੈਂਟ ਕੀਤਾ, ਚਲੋ ਹੁਣ ਅਗਲਾ ਕਹੂ ਪਾਈਪ ਸਿੱਟਤੀ, ਫਿਰ ਤੁਹਾਡੇ ਨਾਲ ਜੇ ਮੈਨੂੰ ਹੌਸਲਾ ਜਿਹਾ ਹੁੰਦਾ ਜੋ ਗੱਲ ਕਰਦੀ ਆ। ਤੇ ਕਹਿੰਦੇ ਵੀ ਜਦੋਂ ਤਾਂ ਕਹਿੰਦੇ ਵੀ ਧੀ ਹੁੰਦੇ ਆ ਤਾਂ ਲੋਕ ਦੁੱਖ ਮਨਾਉਂਦੇ ਨੇ, ਜਦੋਂ ਪੁੱਤ ਹੁੰਦਾ। ਬਾਈ, ਧੀਆਂ ਕਿਸੇ ਗੱਲੋਂ ਘੱਟ ਨਹੀਂ। ਜਦੋਂ ਸਾਡੀ ਗੁਰਲੀਨ ਹੋਈ ਸੀ ਨਾ, ਅਸੀਂ ਮਠਿਆਈ ਵੀ ਵੰਡੀ ਸੀ ਤੇ ਨਿੰਮ ਵੀ ਬੰਨ੍ਹਿਆ ਸੀ। ਠੀਕ ਹੈ, ਮੇਰੀ ਧੀ ਕਿਸੇ ਗੱਲੋਂ ਘੱਟ ਨਹੀਂ ਹੈਗੀ।
ਆਪਾਂ ਤਾਂ ਇਹ ਕਹਿਣਾ ਵੀ ਸਾਰਾ ਕੁਝ ਅੱਜ ਉਹਦੇ ਕਰਕੇ ਹੀ ਆ ਸਾਰਾ।
ਜੇ ਪੁੱਤ ਹੀ ਹੋਈ ਜਾਣਗੇ, ਪੁੱਤ ਹੀ, ਫਿਰ ਤੇ ਨੂੰਹਾਂ ਕਿੱਥੋਂ ਲਿਆਉਂਗੇ? ਮੇਰੀ ਸੋਚ ਤਾਂ ਇਹ ਹੈ ਵੀ ਧੀਆਂ ਨੂੰ ਕਦੇ ਨਾ ਇਹ ਨਾ ਤਾਂ ਢਿੱਡ 'ਚ ਇਹਨਾਂ ਨੂੰ ਖਤਮ ਕਰੋ, ਠੀਕ ਆ, ਨਾ ਇਹ ਕੋਈ ਸਾਡੇ ਧੀ ਹੋ ਗਈ। ਧੀਆਂ ਤਾਂ ਆਪਦੀ ਕਿਸਮਤ ਲਿਖਾ ਕੇ ਲਿਆਉਂਦੀਆਂ ਨੇ, ਮੈਂ ਵੀ ਕਿਸੇ ਦੀ ਧੀ ਆ।
ਸਹੀ ਗੱਲ ਆ।
ਠੀਕ ਆ, ਧੀ ਤੋਂ ਬਿਨਾਂ ਘਰ ਅੱਗੇ ਕਦੇ ਵਧ ਨਹੀਂ ਸਕਦਾ ਹੈਗਾ, ਕਦੇ ਵੀ ਨਹੀਂ ਵਧ ਸਕਦਾ ਹੈਗਾ। ਇਹ ਸੋਚ ਨਾ ਆਪਦੇ ਦਿਮਾਗ ਚੋਂ ਕੱਢ ਦਿਓ। ਜਿਨ੍ਹਾਂ ਦੇ ਕਹਿੰਦੇ ਵੀ ਚਲੋ ਰਾਜੇ ਮਹਾਰਾਜੇ ਸੀ, ਕਹਿੰਦੇ ਉਹ ਮੈਂ ਕਹਾਵਤ ਭੁੱਲ ਗਈ, 1.25 ਲੱਖ ਨਾਰੀ ਪਤਾ ਨਹੀਂ ਐ ਪੁੱਤ ਸੀ, ਉਹ ਕਿੱਥੇ ਨੇ ਭਲਾ ਐਂ ਦੱਸ ਦੋ। ਦੀਵਾ ਬੱਤੀ ਲਾਉਣ ਵਾਲਾ ਵੀ ਨਹੀਂ ਰਿਹਾ ਹੈਗਾ ਉਹਨਾਂ ਦਾ। ਨਾਂ ਰੋਸ਼ਨ ਕਰਨਾ ਉਹ ਧੀ ਵੀ ਕਰ ਦੂਗੀ। ਅੱਜ ਕੱਲ੍ਹ ਤੁਸੀਂ ਇਹ ਮਾਹੌਲ ਦੇਖ ਲਓ, ਜਿਹਨੇ ਸੁੱਖ ਨਹੀਂ ਦੇਣਾ ਉਹ ਪੁੱਤ ਵੀ ਨਹੀਂ ਦਿੰਦਾ ਹੈਗਾ, ਪੁੱਤਾਂ ਵਾਲੇ ਰੁਲਦੇ ਦੇਖੇ ਨੇ।
ਸਹੀ ਗੱਲ
ਆ। ਠੀਕ ਆ, ਧੀ ਫਿਰ ਵੀ ਸੋਚਦੀ ਆਪਦੀ ਮਾਂ ਪਿਓ ਦਾ ਵੀ ਮੇਰੇ ਮਾਂ ਔਖੀ ਆ, ਮੇਰੀ ਪੁੱਤ ਕਹਿੰਦਾ ਚੱਲ ਅਸੀਂ ਕੀ ਲੈਣਾ ਤੇਥੋਂ। ਠੀਕ ਆ, ਬਹੁਤ ਦੇਖੀਆਂ ਨੇ ਪੁੱਤਾਂ ਵਾਲੀਆਂ ਰੁਲਦੀਆਂ।
ਸਹੀ ਗੱਲ ਆ।
ਪਰ ਇਹ ਇੱਕ ਬਹੁਤ ਇਹ ਥੋੜ੍ਹੀ ਜਿਹੀ ਨਾ ਜ਼ਿਆਦੇ ਹੋ ਗਈ ਵੀ ਸਾਡੇ ਪੁੱਤ, ਪੁੱਤ, ਪੁੱਤ। ਡੇਲੀ ਨਹੀਂ ਅੱਗੇ ਵਧਦੀ, ਇੱਕ ਚੀਜ਼ ਤਾਂ ਬਗਾਨੀ ਆਉਣੀ ਹੈ, ਚਾਹੇ ਨੂੰਹ, ਜਿਵੇਂ ਆਪਾਂ ਕਹਿ ਦਿੰਦੇ ਆ ਨਾ, ਪਰ ਜਿਹਨੇ ਆਪਦਾ ਮੰਨ ਲਿਆ ਉਹ ਆਪਦਾ ਹੀ ਹੈ।
ਵੀਰੇ, ਅਸੀਂ ਵੀ ਮੱਝ ਲੈਣੀ ਆ ਵਧੀਆ ਹੈਗੀ ਬਾਈ, ਜੇ ਕੋਈ ਹੋਈ ਤਾਂ ਆਪਾਂ ਹਾਂ, ਹਜੇ ਤੇਜ਼ੀ ਆ, ਤੁਹਾਨੂੰ ਸਾਉਣ ਚ ਦਵਾ ਦਾਂਗੇ ਕੋਈ ਨਾ ਕੋਈ, ਤੇ ਜੇ ਹੋਈ ਆਪਣੇ ਕੋਲੇ ਕੋਈ ਨਾ ਤੁਹਾਨੂੰ ਦੱਸ ਦਾਂਗੇ।
ਸਾਉਣ ਚ ਸੂਆ ਪਊ, ਉਦੋਂ ਲਿਓ, ਹਜੇ ਤੇਜ਼ੀ। ਅੰਦਰ ਜਾ ਕੇ ਮੇਮਣੇ
ਤੇ ਤੁਹਾਨੂੰ ਸੱਚ ਮੇਮਣੇ ਦਿਖਾਈਏ ਸਾਡੇ।
ਹਾਂ, ਮੇਮਣੇ ਦਿਖਾ ਦੇ ਇੱਧਰ ਮੈਂ।
ਤੇ ਸਾਡੀਆਂ ਬੱਕਰੀਆਂ ਇੱਧਰ।
ਹੁਣ ਉਹ ਕੁੜੀ ਦੇਖ ਲਓ, ਚਾਹ ਉਹਦਾ ਕਿੰਨਾ ਕਰਦੀ ਹੈ।
ਕੋਈ ਬੱਕਰੀਆਂ ਦਾ ਸ਼ੌਕੀਨ ਹੈਗਾ ਇਹਦੇ ਚ? ਕਰੋ ਕਮੈਂਟ, ਬੱਕਰੀਆਂ ਵਾਲਾ ਸ਼ੌਕੀਨ ਕਿਹੜਾ? ਦੀਦੀ ਵੀਰੇ ਨਾਈਸ। Thank you ਜੀ, thank you. Sat Sri ਅਕਾਲ ਜੀ।
ਮੇਰੀ ਚਾਚੀ ਡਾਕਟਰ ਨਹੀਂ ਹੈ ਤੇ
ਹੈਗਾ ਕੋਈ ਬੱਕਰੀਆਂ ਦਾ ਫੈਨ ਵੀਰ ਮੇਰਾ ਕੋਈ ਇੱਥੇ, ਵੀ ਇਹਨੇ ਬੱਕਰੀਆਂ ਰੱਖੀਆਂ ਹੋਣ? ਉਹ ਨਾ ਕੱਟਾ ਰੱਖਿਆ ਹੋਇਆ ਨੀਲੀ ਰਾਵੀ ਦਾ, ਉਹ ਦੇਖੋ, ਸਿਰ ਸਾਰਾ ਚਿੱਟਾ ਉਹਦਾ ਸਾਰਾ, ਉਹ ਪਾਲਣਾ ਗਾ। ਆਪਾਂ ਵੀ ਰੱਖੀ ਸ਼ੌਂਕ ਨੂੰ ਬੱਕਰੀਆਂ। ਹਾਂ ਬਾਈ, ਸ਼ੌਂਕ ਨੂੰ ਹੀ ਆ ਇਹ, ਸਹੀ ਗੱਲ ਆ। ਵੈਸੇ ਕੰਮ ਇਹ ਵੀ ਕੋਈ ਮਾੜਾ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਚਲੋ ਜੀ, ਬਾਕੀ ਅੱਜ ਲਈ ਧੰਨਵਾਦ ਜੀ ਸਾਰਿਆਂ ਦਾ, ਜਿੰਨੇ ਵੀ ਸਾਡੇ ਲਾਈਵ 'ਚ ਆਏ, ਜਿੰਨਾ ਵੀ ਹੌਸਲਾ ਦਿੱਤਾ ਹਨਾ। ਪੰਜ ਬੱਕਰੀਆਂ ਨੇ। ਓਕੇ ਬਾਈ, ਓਕੇ। ਵੀਰ ਅੰਡਾ ਬਲੌਗ, ਹੈਲੋ। ਹਾਂ, ਠੀਕ ਹੈ ਜੀ, ਓਕੇ। ਚਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਤੁਹਾਨੂੰ ਕੱਲ੍ਹ ਨੂੰ। ਗੁੱਡ ਨਾਈਟ ਵੀਰ। ਤੇ ਕੱਲ੍ਹ ਨੂੰ ਆਪਾਂ ਪਾਉਣਾ ਇੱਕ ਵਧੀਆ ਜਿਹਾ ਬਲੌਗ, ਤੇ ਕੱਲ੍ਹ ਨੂੰ ਜਾ ਕੇ ਆਉਣਾ ਕਿਸੇ ਪਿੰਡ, ਉਹਨਾਂ ਦਾ ਭੈਣ ਦਾ ਬਲੌਗ ਬਣਾ ਕੇ ਲਿਆਉਣਾ, ਤੇ ਉਹ ਕੱਲ੍ਹ ਨੂੰ ਪਾਉਣਾ, ਤੇ ਸਾਰੇ ਜਾਣੇ ਜਾ ਕੇ ਜਰੂਰ ਦੇਖਿਓ ਆਪਣੇ ਬਲੌਗ ਨੂੰ। ਤੇ ਬਾਕੀ ਧੰਨਵਾਦ ਜੀ, ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ।